ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਆਪਣੀ ਗੱਲਬਾਤ ਦਾ ਵਿਸ਼ਾ ਰਹੇਗਾ ਜਿਪਸਮ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਸਾਰੇ ਬਲਾਕ ਦਫ਼ਤਰਾਂ 'ਚ ਜਿਪਸਮ ਪੁੱਜ ਚੁੱਕਿਆ ਹੈ। ਜਿਹੜੇ ਵੀ ਕਿਸਾਨ ਵੀਰ ਜਿਪਸਮ ਲੈਣਾ ਚਾਹੁੰਦੇ ਆ, ਉਹ ਆਪਣਾ ਔਨਲਾਈਨ ਫਾਰਮ ਭਰ ਸਕਦੇ ਆ ਮਹਿਕਮੇ ਦੀ ਵੈੱਬਸਾਈਟ ਦੇ ਉੱਤੇ, ਅਤੇ ਉਸ ਫਾਰਮ ਨੂੰ ਤਸਦੀਕ ਕਰਾ ਕੇ ਲੰਬੜਦਾਰ ਜਾਂ ਸਰਪੰਚ ਤੋਂ ਉਹ ਤੁਸੀਂ ਜਮ੍ਹਾਂ ਕਰਾਉਣਾ ਦਫ਼ਤਰ ਦੇ ਵਿੱਚ, ਅਤੇ ਇੱਕ ਫਾਰਮ ਦੇ ਉੱਤੇ 25 ਬੈਗ ਜਿਹੜੇ ਹੈਗੇ, 25 ਥੈਲੇ 50 ਕਿੱਲੋ ਵਾਲੇ, ਉਹ ਤੁਹਾਨੂੰ ਜਿਪਸਮ ਦਿੱਤਾ ਜਾ ਸਕਦਾ ਹੈਗਾ। ਅਤੇ ਭਾਵੇਂ ਮੈਂ ਥੋੜ੍ਹਾ ਜਿਹਾ ਮੈਸੇਜ ਇਹ ਪਾਉਣ 'ਚ ਲੇਟ ਹੋ ਗਿਆ, ਕਿਉਂਕਿ ਜਿਪਸਮ ਹੁਣ ਉਪਲਬਧ ਹੋਇਆ ਅਤੇ ਤਕਰੀਬਨ 90% ਬਿਜਾਈ ਹੈ ਜਿਹੜੀ ਉਹ ਕਣਕ ਦੀ ਹੋ ਚੁੱਕੀ ਹੈ, ਪਰ ਫਿਰ ਵੀ ਪਹਿਲੇ ਪਾਣੀ ਤੋਂ ਪਹਿਲਾਂ 4-5 ਥੈਲੇ ਪ੍ਰਤੀ ਏਕੜ ਇਹ ਪਾਇਆ ਜਾ ਸਕਦਾ। ਅਤੇ ਇਹਦਾ ਆਮ ਤੌਰ 'ਤੇ ਸਾਰੀਆਂ ਫਸਲਾਂ ਨੂੰ ਫਾਇਦਾ ਹੁੰਦਾ, ਪਰ ਖਾਸ ਤੌਰ 'ਤੇ ਤੇਲ ਬੀਜ ਫਸਲਾਂ ਜਿਵੇਂ ਕਿ ਸੂਰਜਮੁਖੀ ਹੈ ਅਤੇ ਆਲੂ ਨੇ ਜਿਵੇਂ, ਉਹਨਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਜਿੱਥੇ ਥੋੜ੍ਹੀਆਂ ਕਲਾਠੀਆਂ ਜ਼ਮੀਨਾਂ, ਉਹਨਾਂ ਨੂੰ ਆਪਾਂ ਬਚਾ ਸਕਦੇ ਹਾਂ ਜਿਪਸਮ ਪਾਉਣ ਨਾਲ। ਇਹਦੇ ਵਿੱਚ 70% ਤੋਂ ਉੱਪਰ ਕੈਲਸ਼ੀਅਮ ਹੁੰਦਾ ਅਤੇ 10 ਤੋਂ 15% ਜਿਹੜਾ ਸਲਫਰ ਹੈ, ਜਿਹੜਾ ਕਿ ਤੇਲ ਬੀਜਾਂ ਨੂੰ ਅਤੇ ਆਪਣਾ ਆਲੂ ਦੀ ਫਸਲ ਲਈ ਬਹੁਤ ਜ਼ਿਆਦਾ ਲਾਭਦਾਇਕ ਹੁੰਦਾ, ਉਹ ਇਹਦੇ ਵਿੱਚ ਹੁੰਦਾ ਹੈ ਅਤੇ ਇਹ ਟੈਸਟਡ ਹੁੰਦਾ ਹੈਗਾ ਮਹਿਕਮੇ ਵੱਲੋਂ। ਇਸ ਲਈ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਆਪੋ ਆਪਣੇ ਨੇੜਲੇ ਦਫ਼ਤਰਾਂ, ਖਾਸ ਕਰਕੇ ਫਤਿਹਗੜ੍ਹ ਸਾਹਿਬ ਦੇ 5 ਬਲਾਕ ਹੈ, ਉਹ ਪੰਜਾਂ ਬਲਾਕਾਂ ਦੇ ਵਿੱਚ ਪਹੁੰਚਿਆ ਹੋਇਆ ਅਤੇ ਉੱਥੇ ਬਲਾਕ ਦਫ਼ਤਰਾਂ 'ਚ ਜਾ ਕੇ ਤੁਸੀਂ ਇਹ ਪ੍ਰਾਪਤ ਕਰ ਸਕਦੇ ਹੋ। ਧੰਨਵਾਦ ਜੀ।